ਪੰਜਾਬ ਦੀ ਬਰਬਾਦੀ ਦਾ ਅਸਲ ਜ਼ਿੰਮੇਵਾਰ ਕੌਣ? ਇਸ ਸਮੇਂ ਸਭ ਤੋਂ ਵੱਡਾ ਸਵਾਲ ਪੰਜਾਬੀਆਂ ਦੇ ਮਨਾਂ ਵਿੱਚ ਇਹੀ ਹੈ। ਹਰ ਵਾਰ ਉਹੀ ਐਲਾਨ, ਉਹੀ ਚੇਤਾਵਨੀ, ਉਸੇ ਤਰ੍ਹਾਂ ਬਰਬਾਦੀ, ਇਹ ਸਭ ਕਦੋਂ ਰੁਕੇਗਾ? ਇਸ ਤੇ ਹੀ ਗੱਲ ਕਰਾਂਗੇ ਤੇ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਉਂ ਸੁਪਰੀਮ ਕੋਰਟ ਦੇ ਵੀ ਹੁਕਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਪੰਜਾਬੀ ਬੁੱਧੀਜੀਵੀਆਂ ਨੇ ਕਈ ਵੱਡੇ ਖੁਲਾਸੇ ਅਜੋਕੇ ਹਾਲਾਤਾਂ ਸੰਬੰਧੀ ਕੀਤੇ ਨੇ। ਕਿਹਾ ਜਾ ਰਿਹਾ ਕਿ ਪੰਜਾਬ ਵਿੱਚ ਮੀਂਹ ਕਰਕੇ ਬਹੁਤਾ ਨੁਕਸਾਨ ਨਹੀਂ ਹੋ ਰਿਹਾ, ਸਗੋਂ ਅਸਲੀ ਬਰਬਾਦੀ ਵੱਖ-ਵੱਖ ਡੈਮਾਂ ਤੋਂ ਛੱਡੇ ਜਾ ਰਹੇ ਪਾਣੀ ਕਾਰਨ ਹੋ ਰਹੀ ਹੈ। ਇਸ ਵੇਲੇ ਡੈਮਾਂ ਦੇ ਖੁੱਲ੍ਹੇ ਫਲੱਡ ਗੇਟਾਂ ਕਰਕੇ ਹਾਲਾਤ 1988 ਵਾਂਗ ਡਰਾਉਣੇ ਬਣੇ ਹੋਏ ਨੇ। ਉਸ ਵੇਲੇ ਵੀ ਇੱਕ ਸਾਜ਼ਿਸ਼ ਸੀ ਕਿ ਜਾਣਬੁੱਝ ਕੇ ਖਾੜਕੂਆਂ ਦੀਆਂ ਲੁਕਣਗਾਹਾਂ ਨੂੰ ਮੰਡ ਏਰੀਏ ਵਿੱਚੋਂ ਖਤਮ ਕਰਨ ਲਈ ਭਾਖੜਾ ਦੇ ਗੇਟ ਖੋਲ੍ਹੇ ਗਏ ਸਨ ਅਤੇ ਪੰਜਾਬ ਵਿੱਚ ਕਈ ਜਗ੍ਹਾ ਤੇ 15 ਤੋਂ 20 ਫੁੱਟ ਤੱਕ ਵੀ ਪਾਣੀ ਭਰ ਗਿਆ ਸੀ। ਮੰਡ ਦਾ ਇਲਾਕਾ ਪੂਰੀ ਤਰ੍ਹਾਂ ਰਾਤੋਂ ਰਾਤ ਡੁੱਬ ਗਿਆ ਸੀ। ਹੁਣ ਵੀ ਪੰਜਾਬ, ਹਰਿਆਣਾ ਤੇ ਰਾਜਸਥਾਨ ਨੂੰ ਦੇਣ ਲਈ ਵਾਧੂ ਸਟੋਰ ਕੀਤੇ ਜਾਂਦੇ ਪਾਣੀ ਦਾ ਖਮਿਆਜ਼ਾ ਪੰਜਾਬ ਭੁਗਤ ਰਿਹਾ। ਇਹਨਾਂ ਡੈਮਾਂ ਵਿੱਚੋਂ ਪੰਜਾਬ ਨੂੰ ਪਾਣੀ ਦੇਣ ਲੱਗਿਆ ਤਾਂ ਕੇਂਦਰ ਸਰਕਾਰ ਦੇ ਢਿੱਡ ਵਿੱਚ ਪੀੜ ਹੁੰਦੀ ਹੈ, ਪਰ ਜਦ ਪਾਣੀ ਦਾ ਪੱਧਰ ਵੱਧ ਜਾਂਦਾ ਤਾਂ ਫਿਰ ਪਾਣੀ ਛੱਡਣ ਲੱਗਿਆ ਰਤਾ ਵੀ ਸੀ ਨਹੀਂ ਕੀਤੀ ਜਾਂਦੀ ਕਿ ਪੰਜਾਬ ਦੀ ਬਰਬਾਦੀ ਹੋਵੇਗੀ। ਅੱਜ ਕੱਲ੍ਹ ਬਹੁਤ ਸਾਧਨ ਨੇ ਕਿ ਅੰਦਾਜ਼ਾ ਪਹਿਲਾਂ ਲੱਗ ਜਾਂਦਾ ਹੈ ਕਿ ਕਿੰਨੀ ਬਾਰਿਸ਼ ਹੋਵੇਗੀ ਅਤੇ ਇਹਨਾਂ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਉਸ ਅਨੁਸਾਰ ਰੱਖਣਾ ਜ਼ਰੂਰੀ ਹੈ। ਜੇ ਭਵਿੱਖ ਵਿੱਚ ਬਾਰਿਸ਼ ਦੇ ਜ਼ਿਆਦਾ ਸੰਕੇਤ ਨੇ ਤਾਂ ਕੁਝ ਦਿਨ ਪਹਿਲਾਂ ਪਾਣੀ ਰਿਲੀਜ਼ ਕਰ ਦੇਣਾ ਚਾਹੀਦਾ। ਅਸਲ ਵਿੱਚ ਪੰਜਾਬੀਆਂ ਤੇ ਸਿੱਖਾਂ ਨੂੰ ਬਰਬਾਦ ਕਰਨ ਲਈ ਹੀ ਇੱਕ ਹਥਿਆਰ ਵਜੋਂ ਡੈਮਾਂ ਦਾ ਕੰਟਰੋਲ ਕੇਂਦਰ ਨੇ ਆਪਣੇ ਹੱਥ ਵਿੱਚ ਰੱਖਿਆ। ਹੁਣ ਸੀਨੀਅਰ ਪੱਤਰਕਾਰ ਸਵਰਨ ਸਿੰਘ ਦਾਨੇਵਾਲੀਆ ਨੇ ਸੁਪਰੀਮ ਕੋਰਟ ਦਾ ਇੱਕ ਹੁਕਮ, ਜੋ ਕਿ ਗੁਜਰਾਤ ਦੇ ਡੈਮ ਬਾਰੇ ਅਪੀਲ ਤੇ 10 ਮਈ 2016 ਨੂੰ ਸੁਣਾਇਆ ਗਿਆ ਸੀ, ਉਸ ਨੂੰ ਜਨਤਕ ਕਰਕੇ ਸਥਿਤੀ ਬੜੀ ਸਪਸ਼ਟ ਕਰ ਦਿੱਤੀ ਹੈ ਕਿ ਡੈਮਾਂ ਤੋਂ ਪਾਣੀ ਛੱਡਣ ਨਾਲ ਹੋਣ ਵਾਲੀ ਬਰਬਾਦੀ ਕੁਦਰਤੀ ਕਰੋਪੀ ਨਹੀਂ ਮੰਨੀ ਜਾ ਸਕਦੀ। ਇਸ ਦੀ ਜ਼ਿੰਮੇਵਾਰੀ ਸੰਬੰਧਿਤ ਸਰਕਾਰਾਂ ਤੇ ਅਤੇ ਉਹਨਾਂ ਨੂੰ ਇਸ ਦਾ ਆਨਾ ਆਨਾ ਹਰਜ਼ਾ ਭਰਨਾ ਪਵੇਗਾ। ਹੁਣ ਸਰਕਾਰ ਕੋਲ ਕੁਦਰਤੀ ਕਰੋਪੀ ਕਹਿ ਕੇ ਮੁਆਵਜ਼ਾ ਦੇਣ ਤੋਂ ਭੱਜਣ ਦੇ ਸਾਰੇ ਰਾਹ ਬੰਦ ਹੋ ਜਾਣਗੇ। ਡੈਮਾਂ ਦਾ ਕੰਟਰੋਲ ਕੇਂਦਰ ਕੋਲ ਹੋਣ ਕਰਕੇ ਮੁਆਵਜ਼ਾ ਕੇਂਦਰ ਨੂੰ ਹੀ ਦੇਣਾ ਪਵੇਗਾ। ਪਰ ਜੋ ਗਲਤੀਆਂ ਪੰਜਾਬ ਸਰਕਾਰ ਦੀਆਂ ਨੇ, ਉੱਥੇ ਪੰਜਾਬ ਸਰਕਾਰ ਨੂੰ ਵੀ ਨੁਕਸਾਨ ਦੀ ਭਰਪਾਈ ਦੀ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ। ਜਿੱਥੇ ਡੈਮਾਂ ਦੇ ਪਾਣੀ ਦੇ ਪੱਧਰ ਉੱਤੇ ਪੂਰੀ ਨਿਗਰਾਨੀ ਜਾਂ ਮੁਸਤੈਦੀ ਨਹੀਂ ਦੇਖਣ ਨੂੰ ਮਿਲਦੀ, ਉੱਥੇ ਦਰਿਆਵਾਂ ਦੇ ਕੰਢਿਆਂ ਉੱਪਰ ਬਣੇ ਧੁੱਸੀ ਬੰਨਾਂ ਦੀ ਮੁਰੰਮਤ ਲਈ ਰੱਖੇ ਜਾਂਦੇ ਫੰਡਾਂ ਦੀ ਵੀ ਦੁਰਵਰਤੋਂ ਹੋ ਜਾਂਦੀ ਹੈ। ਕੋਈ ਸਰਕਾਰ ਇਹ ਨਹੀਂ ਦੱਸ ਸਕਦੀ ਕਿ ਅੱਜ ਤੱਕ ਇਹਨਾਂ ਧੁੱਸੀ ਬੰਨਾਂ ਤੋਂ ਚੂਹਿਆਂ ਨੂੰ ਮਾਰਨ ਲਈ ਕੀ ਇੰਤਜ਼ਾਮ ਕੀਤਾ ਗਿਆ ਜਾਂ ਸਮਾਂ ਰਹਿੰਦੇ ਵੇਲੇ ਸੀਜ਼ਨ ਵਿੱਚ ਕਮਜ਼ੋਰ ਥਾਵਾਂ ਉੱਤੇ ਮੁਰੰਮਤ ਕਿਉਂ ਨਹੀਂ ਕੀਤੀ ਜਾਂਦੀ, ਚੋਰੀ ਜਾਂ ਮਨਜ਼ੂਰਸ਼ੁਦਾ ਮਾਈਨਿੰਗ ਦੇ ਆਰਜ਼ੀ ਰਸਤਿਆਂ ਨੂੰ ਵੀ ਚੰਗੀ ਤਰ੍ਹਾਂ ਬੰਦ ਕਿਉਂ ਨਹੀਂ ਕੀਤਾ ਜਾਂਦਾ। ਇਸ ਦਾ ਜਵਾਬ ਸ਼ਾਇਦ ਕਿਸੇ ਵੀ ਸਰਕਾਰ ਕੋਲ ਨਹੀਂ ਹੋਵੇਗਾ। ਇਸ ਤਰ੍ਹਾਂ ਘੱਗਰ ਨਦੀ ਵਿੱਚ ਹੜ੍ਹ ਦਾ ਮੁੱਖ ਕਾਰਨ ਭਾਖੜਾ ਦਾ ਨਿਰਵਾਣਾ ਬ੍ਰਾਂਚ ਥੱਲੇ ਖਨੌਰੀ ਵਿਖੇ ਬਣਿਆ ਸਾਈਫਨ ਹੈ। ਇਸ ਦਾ ਪੁਖਤਾ ਹੱਲ ਇਹ ਹੈ ਕਿ ਭਾਖੜਾ ਨਹਿਰ ਨੂੰ ਘੱਗਰ ਦੇ ਥੱਲੇ ਦੀ ਸਾਈਫਨ ਬਣਾ ਕੇ ਲੰਘਾਉਣਾ ਪਵੇਗਾ ਤੇ ਘੱਗਰ ਦਰਿਆ ਨੂੰ ਹੁਣ ਤੋਂ ਵੀ ਅੱਧਾ ਕਿਲੋਮੀਟਰ ਵਾਧੂ ਜਗ੍ਹਾ ਲੰਘਣ ਲਈ ਦੇਣੀ ਚਾਹੀਦੀ ਹੈ, ਕਿਉਂਕਿ ਕੁਦਰਤੀ ਪਾਣੀ ਦਾ ਕੋਈ ਅੰਦਾਜ਼ਾ ਨਹੀਂ ਹੋ ਸਕਦਾ ਕਿ ਕਿੰਨਾ ਹੋ ਸਕਦਾ, ਪਰ ਭਾਖੜਾ ਦਾ ਪਾਣੀ ਤਾਂ ਕੰਟਰੋਲ ਵਿੱਚ ਹੈ, ਉਸ ਨੂੰ ਵਧਾਇਆ ਘਟਾਇਆ ਵੀ ਜਾ ਸਕਦਾ। ਸਭ ਤੋਂ ਵੱਡੀ ਨਲਾਇਕੀ ਡਰੇਨਜ਼ ਵਿਭਾਗ ਦੀ ਹੈ। ਸੇਮ ਨਾਲਿਆਂ ਤੇ ਛੋਟੇ ਬਰਸਾਤੀ ਨਾਲਿਆਂ ਦੀ ਸਮੇਂ ਸਿਰ ਕਦੇ ਵੀ ਸਫਾਈ ਨਹੀਂ ਹੁੰਦੀ। ਸੈਂਕੜੇ ਕਰੇਨਾਂ, ਪੋਪਲਾਈਨ ਮਸ਼ੀਨਾਂ ਤੇ ਜੇਸੀਬੀ ਸਰਕਾਰ ਨੇ ਖਰੀਦੀਆਂ ਹੋਈਆਂ ਨੇ ਜਾਂ ਪ੍ਰਾਈਵੇਟ ਠੇਕੇਦਾਰਾਂ ਨੂੰ ਵੀ ਕਾਗਜ਼ੀ ਟੈਂਡਰ ਹੋ ਜਾਂਦੇ ਨੇ ਤੇ ਸਫਾਈ ਦੇ ਨਾਂ ਤੇ ਹਜ਼ਾਰਾਂ ਕਰੋੜਾਂ ਦੇ ਫੰਡ ਖੁਰਦ-ਬੁਰਦ ਵੀ ਹੋਣ ਦੇ ਮਾਮਲੇ ਕਈ ਵਾਰ ਸਾਹਮਣੇ ਆਏ ਨੇ, ਜਿਸ ਕਰਕੇ ਡਰੇਨਾਂ ਵਿੱਚ ਸਫਾਈ ਨਹੀਂ ਹੁੰਦੀ ਤੇ ਪਾਣੀ ਦੇ ਲੰਘਣ ਵਿੱਚ ਰੁਕਾਵਟਾਂ ਆਉਂਦੀਆਂ ਨੇ। ਇਹ ਵੀ ਹੜ੍ਹਾਂ ਦਾ ਵੱਡਾ ਕਾਰਨ ਬਣਦਾ। ਪੰਜਾਬ ਨਾਲ ਕੇਂਦਰ ਨੂੰ ਤਾਂ ਕੋਈ ਦਰਦ ਹੀ ਨਹੀਂ, ਕਿਉਂਕਿ ਪੰਜਾਬ ਸਿੱਖ ਬਹੁਗਿਣਤੀ ਸੂਬਾ ਹੈ ਤੇ ਕੇਂਦਰ ਵਿੱਚ ਕੋਈ ਵੀ ਸਰਕਾਰ ਹੋਵੇ, ਉਸ ਨੂੰ ਸਦਾ ਇਸ ਨਾਲ ਨਫ਼ਰਤ ਰਹੀ ਹੈ ਤੇ ਭਵਿੱਖ ਵਿੱਚ ਵੀ ਰਹੇਗੀ। ਇਸ ਹੜ੍ਹ ਆਉਣ ਤੇ ਜਾਂ ਜ਼ਿਆਦਾ ਬਾਰਿਸ਼ ਹੋਣ ਤੇ ਡੈਮਾਂ ਦਾ ਪਾਣੀ ਅਚਾਨਕ ਛੱਡ ਕੇ ਸ਼ਾਇਦ ਕੇਂਦਰ ਨੂੰ ਖੁਸ਼ੀ ਹੁੰਦੀ ਹੈ ਕਿ ਪੰਜਾਬ ਦੀ ਬਰਬਾਦੀ ਹੋ ਰਹੀ ਹੈ, ਪਰ ਪੰਜਾਬ ਦੀ ਹਰ ਸਰਕਾਰ ਵੀ ਕੇਵਲ ਐਲਾਨਾਂ ਤੱਕ ਸੀਮਿਤ ਹੈ ਜਾਂ ਬਰਬਾਦੀ ਦੇ ਵੇਲੇ ਹਵਾਈ ਸਰਵੇਖਣ ਜਾਂ ਕਿਸ਼ਤੀਆਂ ਤੇ ਬੈਠ ਕੇ ਦੌਰਾ ਕਰ ਲਿਆ ਜਾਂਦਾ, ਪਰ ਹੜ੍ਹਾਂ ਨੂੰ ਰੋਕਣ ਲਈ ਜਾਂ ਇਹਨਾਂ ਤੋਂ ਬਚਾਅ ਲਈ ਕੋਈ ਪੁਖਤਾ ਇੰਤਜ਼ਾਮ ਨਹੀਂ ਕੀਤਾ ਜਾਂਦਾ। ਇਸ ਵੇਲੇ ਵੀ ਪੰਜਾਬ ਡੁੱਬ ਰਿਹਾ ਤੇ ਮੁੱਖ ਮੰਤਰੀ ਭਗਵੰਤ ਮਾਨ ਮਦਰਾਸ ਵਿੱਚ ਸ਼ਾਹੀ ਨਾਸ਼ਤਾ ਖਾ ਕੇ ਉੱਥੇ ਜੁਮਲੇ ਸੁਣਾ ਰਹੇ ਨੇ। ਇਸ ਰੁੱਤ ਦੌਰਾਨ ਮੌਨਸੂਨ ਦੀ ਤਬਾਹੀ ਤੋਂ ਹਿਮਾਚਲ ਪ੍ਰਦੇਸ਼, ਉੱਤਰਾਖੰਡ ਅਤੇ ਜੰਮੂ ਕਸ਼ਮੀਰ ਦੇ ਵਸਨੀਕਾਂ ਨੂੰ ਕੋਈ ਰਾਹਤ ਨਹੀਂ ਮਿਲ ਰਹੀ। ਹੁਣ ਪੰਜਾਬ ਵਿੱਚ ਹੜ੍ਹਾਂ ਦਾ ਸੰਕਟ ਲਗਾਤਾਰ ਗਹਿਰਾ ਹੋ ਰਿਹਾ। ਬੱਦਲ ਫਟਣ, ਅਚਨਚੇਤ ਹੜ੍ਹ ਆਉਣ ਤੇ ਢਿੱਗਾਂ ਡਿੱਗਣ ਨਾਲ ਜਾਨੀ ਤੇ ਮਾਲੀ ਨੁਕਸਾਨ ਹੋ ਰਿਹਾ। ਚੌਗਿਰਦੇ ਦੀ ਸੰਵੇਦਨਸ਼ੀਲਤਾ ਦਾ ਅਹਿਸਾਸ ਹੋਇਆ ਤੇ ਸੂਬਾਈ ਤੇ ਯੂਟੀ ਅਧਿਕਾਰੀਆਂ ਦੀਆਂ ਤਿਆਰੀਆਂ ਵਿੱਚ ਕਮੀਆਂ ਜਾਂ ਅਣਹੋਂਦ ਉਜਾਗਰ ਹੋਈਆਂ ਨੇ। ਸੁਪਰੀਮ ਕੋਰਟ ਵਿੱਚ ਦਾਖਲ ਕੀਤੇ ਹਲਫਨਾਮੇ ਵਿੱਚ ਹਿਮਾਚਲ ਪ੍ਰਦੇਸ਼ ਸਰਕਾਰ ਨੇ ਇਹ ਗੱਲ ਕਬੂਲ ਕੀਤੀ ਹੈ ਕਿ ਵਾਤਾਵਰਣ ਵਿੱਚ ਪੈਦਾ ਹੋ ਰਹੇ ਅਸੰਤੁਲਨ ਨਾਲ ਸਿੰਜਣ ਲਈ ਮੌਜੂਦਾ ਉਪਰਾਲਿਆਂ ਵਿੱਚ ਕਮੀਆਂ ਰਹੀਆਂ ਨੇ। ਰਾਜ ਸਰਕਾਰ ਨੇ ਇਸ ਸਥਿਤੀ ਨਾਲ ਨਜਿੱਠਣ ਲਈ ਵਿਆਪਕ ਭਵਿੱਖੀ ਕਾਰਜ ਯੋਜਨਾ ਉਲੀਕਣ ਲਈ 6 ਮਹੀਨਿਆਂ ਦਾ ਸਮਾਂ ਮੰਗਿਆ। ਤਰਸਯੋਗ ਗੱਲ ਹੈ ਕਿ ਜਲਵਾਯੂ ਤਬਦੀਲੀ, ਜੰਗਲਾਂ ਦੀ ਕਟਾਈ ਅਤੇ ਬੇਮੁਹਾਰੇ ਵਿਕਾਸ ਜਿਹੇ ਕਾਰਕਾਂ ਕਾਰਨ ਲਗਾਤਾਰ ਵਧ ਰਹੀਆਂ ਕੁਦਰਤੀ ਆਫਤਾਂ ਤੋਂ ਰੋਕਥਾਮ ਜਾਂ ਇਸ ਦੇ ਅਸਰ ਨੂੰ ਘਟਾਉਣ ਦੀ ਕੋਈ ਸੋਝੀ ਨਹੀਂ ਹੈ। ਇਸ ਸੰਬੰਧ ਵਿੱਚ ਜੋ ਕਰਨਾ ਬਣਦਾ, ਉਸ ਨੂੰ ਸਮਝਣ ਲਈ ਕਿਸੇ ਰਾਕੇਟ ਸਾਇੰਸ ਦੀ ਜ਼ਰੂਰਤ ਨਹੀਂ। ਵੱਖ-ਵੱਖ ਖੇਤਰਾਂ ਨਾਲ ਜੁੜੇ ਰੌਸ਼ਨ ਦਿਮਾਗਾਂ ਨੂੰ ਇਕਜੁੱਟ ਕਰਕੇ ਅੱਗੇ ਲਿਆਉਣ ਦੀ ਲੋੜ ਹੈ। ਨੀਤੀ ਘਾੜਿਆਂ ਨੂੰ ਉਹਨਾਂ ਦੀਆਂ ਸਲਾਹਾਂ ਤੇ ਕੰਨ ਧਰਨਾ ਚਾਹੀਦਾ। ਕੁਦਰਤੀ ਸਰੋਤਾਂ ਦੀ ਬਰਬਾਦੀ ਕਰਕੇ ਸਿਆਸੀ ਅਤੇ ਕਾਰੋਬਾਰੀ ਹਿੱਤ ਸੋਧਣ ਦੀ ਸੋਚ ਨੂੰ ਪਰੇ ਰੱਖਿਆ ਜਾਣਾ ਚਾਹੀਦਾ। ਚੰਗੀ ਗੱਲ ਹੈ ਕਿ ਹਿਮਾਚਲ ਪ੍ਰਦੇਸ਼ ਅਫਸਰਾਂ, ਵਿਸ਼ਾ ਮਾਹਿਰ ਅਤੇ ਸਮਾਜਿਕ ਨੁਮਾਇੰਦਿਆਂ ਦਾ ਅਜਿਹਾ ਕੋਰ ਗਰੁੱਪ ਕਾਇਮ ਕਰਨ ਲਈ ਉਤਸੁਕ ਹੈ, ਜੋ ਉਹਨਾਂ ਕਮੀਆਂ ਦੀ ਨਿਸ਼ਾਨਦੇਹੀ ਕਰੇਗਾ ਜਿਨ੍ਹਾਂ ਕਰਕੇ ਮੌਜੂਦਾ ਸੰਕਟ ਪੈਦਾ ਹੋਇਆ। ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਨੇ ਕੁਦਰਤੀ ਆਫਤ ਦੇ ਜ਼ਖਮਾਂ ਦੀ ਨਿਸ਼ਾਨਦੇਹੀ ਕਰਨ ਲਈ ਮਾਹਿਰਾਂ ਨਾਲ ਸਲਾਹ ਮਸ਼ਵਰਾ ਕਰਨ ਦਾ ਸੱਦਾ ਦਿੱਤਾ ਸੀ। ਇਹਨਾਂ ਕੋਰ ਗਰੁੱਪਾਂ ਅਤੇ ਕਮੇਟੀ ਦੀਆਂ ਸਿਫਾਰਸ਼ਾਂ ਨੂੰ ਬਿਨਾਂ ਦੇਰੀ ਕੀਤਿਆਂ ਲਾਗੂ ਕੀਤਾ ਜਾਣਾ ਜ਼ਰੂਰੀ ਹੈ, ਨਹੀਂ ਤਾਂ ਇਸ ਕਵਾਇਦ ਦਾ ਮਹੱਤਵ ਗਵਾਚ ਜਾਵੇਗਾ, ਜਿਵੇਂ ਪਹਿਲਾਂ ਹੁੰਦਾ ਰਿਹਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਜ਼ਾਦੀ ਦਿਹਾੜੇ ਮੌਕੇ ਆਪਣੇ ਭਾਸ਼ਣ ਵਿੱਚ ਕੁਦਰਤੀ ਆਫਤਾਂ ਵੱਲੋਂ ਬਚਾਓ, ਰਾਹਤ ਤੇ ਮੁੜ ਵਸੇਵੇ ਦੇ ਕਾਰਜਾਂ ਸੰਬੰਧੀ ਰਾਜ ਸਰਕਾਰਾਂ ਤੇ ਕੇਂਦਰ ਦਰਮਿਆਨ ਤਾਲਮੇਲ ਦੀ ਸ਼ਲਾਘਾ ਕੀਤੀ ਸੀ। ਇਸੇ ਤਰ੍ਹਾਂ ਦੇ ਤਾਲਮੇਲ ਸਦਕਾ ਨੁਕਸਾਨ ਨੂੰ ਘਟਾਉਣ ਵਿੱਚ ਮਦਦ ਮਿਲਦੀ ਹੈ। ਇਸ ਦੇ ਨਾਲ ਹੀ ਅਗਾਊਂ ਚੇਤਾਵਨੀ ਪ੍ਰਣਾਲੀ ਵਿੱਚ ਸੁਧਾਰ ਲਿਆਉਣ ਅਤੇ ਥੋੜ੍ਹੇ ਜਿਹੇ ਖਤਰੇ ਦੀ ਸੂਰਤ ਵਿੱਚ ਲੋਕਾਂ ਨੂੰ ਕੱਢ ਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਦੇ ਪੁਖਤਾ ਪ੍ਰਬੰਧ ਕਰਨ ਦੀ ਫੇਰ ਹੀ ਲੋੜ ਹੈ। ਕੁਦਰਤੀ ਆਫਤਾਂ ਨਾਲ ਜੂਝਣ ਵਾਲੇ ਸਾਰੇ ਰਾਜਾਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਆਪੋ ਆਪਣੇ ਆਪ ਵਿੱਚ ਤਾਲਮੇਲ ਬਿਠਾ ਕੇ ਸਾਂਝੇ ਉਦਮ ਕਰਨੇ ਚਾਹੀਦੇ ਨੇ ਤੇ ਵਾਤਾਵਰਨ ਪੱਖੀ ਰਸਮਾਂ ਅਪਣਾਉਣੀਆਂ ਚਾਹੀਦੀਆਂ ਨੇ। ਭਾਰਤ ਦੁਨੀਆ ਦਾ ਤੀਜਾ ਸਭ ਤੋਂ ਵੱਡਾ ਅਰਥਚਾਰਾ ਅਖਵਾਉਂਦਾ ਹੈ ਅਤੇ ਇਸ ਨੂੰ ਕੁਦਰਤੀ ਆਫਤਾਂ ਦੇ ਸੰਕਟ ਪ੍ਰਤੀ ਕਿਸੇ ਵੀ ਤਰ੍ਹਾਂ ਅਵੇਸਲਾ ਨਹੀਂ ਹੋਣਾ ਚਾਹੀਦਾ।